ਵੀਰਵਾਰ ਨੂੰ ਯਾਨੀ ਕਿ ਕੱਲ੍ਹ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਨੇ, ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਆਪਣੇ ਪਲਾਨਸ ਨੇ ਜਿਨ੍ਹਾਂ ਦੇ ਮੁਤਾਬਕ ਆਪਾਂ ਟ੍ਰੇਡ ਕਰਾਂਗੇ ਕੱਲ੍ਹ ਨੂੰ ਯਾਨੀ ਕਿ ਵੀਰਵਾਰ ਨੂੰ। ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਣੇ ਅੱਜ ਬਾਰੇ। ਸੋ ਦੇਖੋ, ਅੱਜ ਬਾਰੇ ਸਭ ਤੋਂ ਪਹਿਲੀ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ, ਕੱਲ੍ਹ ਸ਼ਾਮੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਪਲਾਨਸ ਦੱਸੇ ਸੀ ਉਹਨਾਂ ਪਲਾਨਸ ਦੇ ਮੁਤਾਬਕ ਅੱਜ ਆਪਣੀ ਕੋਈ ਟ੍ਰੇਡ ਨਹੀਂ ਬਣੀ, ਪਰ ਮੈਂ ਤੁਹਾਨੂੰ ਨੌ ਵੱਜ ਕੇ ਛੱਤੀ ਮਿੰਟ ਤੇ ਇਨਫੋਰਮ ਕਰਤਾ ਸੀ ਜਿਹੜੀ ਚੀਜ਼ ਦੇਖੋ ਅੱਜ ਹੋਣ ਵਾਲੀ ਸੀ। ਮੈਂ ਤੁਹਾਨੂੰ ਕਿਹਾ ਸੀ ਕਿ ਆਹ ਜਿਹੜਾ ਹਾਈ ਆ, ਆਹ ਜਿਹੜਾ ਹਾਈ ਆ ਛੱਬੀ ਜ਼ੀਰੋ ਬੱਤੀ, ਜੇ ਬ੍ਰੇਕ ਹੋ ਜਾਂਦਾ ਆ ਸੋ ਫਿਰ ਟ੍ਰੈਂਡ ਚੇਂਜ ਹੋ ਜਾਏਗਾ, ਫਿਰ ਟ੍ਰੈਂਡ ਅਪ ਟ੍ਰੈਂਡ ਹੋ ਜਾਊਗਾ। ਪਹਿਲਾਂ ਡਾਊਨ ਟ੍ਰੈਂਡ ਸੀ, ਇਹ ਬ੍ਰੇਕ ਹੋਇਆ, ਅਪ ਟ੍ਰੈਂਡ ਹੋ ਗਿਆ। ਤੇ ਉਸ ਤੋਂ ਬਾਅਦ ਆ ਮੈਂ ਤੁਹਾਨੂੰ ਤਿੰਨ ਪਲਾਨ ਵੀ ਦੱਸੇ ਸੀ। ਇੱਕ ਪਲਾਨ ਤੁਹਾਨੂੰ ਦੱਸਿਆ ਸੀ ਆਹ ਵਾਲਾ ਕਿ ਇਹਦੇ ਲਾਗੇ ਆ ਕੇ ਜੇ ਦੇਖੋ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ, ਸੋ ਨਿਫਟੀ ਉੱਤੇ ਜਾ ਸਕਦੀ ਹੈ। ਤੇ ਇੱਕ ਪਲਾਨ ਤੁਹਾਨੂੰ ਦੱਸਿਆ ਸੀ ਕਿ ਛੱਬੀ ਜ਼ੀਰੋ ਪੰਜੀ ਜਿਹੜਾ ਸਪੋਰਟ ਆ, ਇਹਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਕੋਈ ਡਬਲਿਊ ਪੈਟਰਨ ਬਣਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਦੋ ਪਲਾਨ। ਤੀਜਾ ਪਲਾਨ ਆਪਾਂ ਤੁਹਾਨੂੰ ਦੱਸਿਆ ਸੀ ਕਿ ਛੱਬੀ ਜ਼ੀਰੋ ਸੱਠ, ਛੱਬੀ ਜ਼ੀਰੋ ਸੱਠ ਜਿਹੜਾ ਕਿ ਆਹ ਲੈਵਲ ਆ, ਜਿਸ ਲੈਵਲ ਦੇ ਕੋਲ ਆ ਕੇ ਆਪਣਾ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਤਿੰਨ ਪਲਾਨ ਦੱਸੇ ਸੀ। ਹੁਣ ਇਹਨਾਂ ਤਿੰਨਾਂ ਪਲਾਨਾਂ ਦੇ ਮੁਤਾਬਕ ਵੀ ਕੋਈ ਟ੍ਰੇਡ ਨਹੀਂ ਬਣੀ ਤੇ ਜਿਹੜੇ ਦੇਖੋ ਵੀਡੀਓ ਦੇ ਵਿੱਚ ਕੱਲ੍ਹ ਤੁਹਾਨੂੰ ਪਲਾਨ ਦੱਸੇ ਸੀ ਉਹਨਾਂ ਦੇ ਮੁਤਾਬਕ ਵੀ ਕੋਈ ਟ੍ਰੇਡ ਨਹੀਂ ਬਣੀ। ਪਰ ਇੱਕ ਚੀਜ਼ ਤੁਹਾਨੂੰ ਦੇਖੋ ਇਨਫੋਰਮ ਕਰਤੀ ਸੀ ਆਪਾਂ ਦਸ ਨੌ ਵੱਜ ਕੇ ਛੱਤੀ ਮਿੰਟ ਤੇ ਕਿ ਆ ਜੇ ਹਾਈ ਬ੍ਰੇਕ ਹੋ ਜਾਂਦਾ ਟ੍ਰੈਂਡ ਅਪ ਹੋ ਜਾਊਗਾ। ਸੋ ਇਹ ਬ੍ਰੇਕ ਹੋਇਆ, ਅਪ ਟ੍ਰੈਂਡ ਹੋ ਗਿਆ। ਸੋ ਉਸ ਤੋਂ ਬਾਅਦ ਦੇਖੋ ਆਪਾਂ ਟ੍ਰੇਡ ਕੀਤੀ ਇਹਦੇ ਵਿੱਚ, ਆਪਾਂ ਜਿਹੜੀ ਟ੍ਰੇਡ ਕੀਤੀ ਆ ਇਹ ਟ੍ਰੇਡ ਆਪਾਂ ਇੱਥੋਂ ਕੀਤੀ ਆ, ਇੱਥੇ ਆਪਣੀ ਐਂਟਰੀ ਹੋਈ ਹੈ ਇੱਥੇ, ਤੇ ਛੱਬੀ ਜ਼ੀਰੋ ਪੰਜ ਇੱਥੇ ਆਪਣਾ ਸਟਾਪ ਲਾਸ ਸੀ। ਸਟਾਪ ਲਾਸ ਆਪਣਾ ਵੱਡਾ ਸੀ ਪਰ ਆਪਾਂ ਪ੍ਰੋਫਿਟ ਵੀ ਇਹਦੇ ਵਿੱਚ ਵੱਡਾ ਰੱਖਿਆ ਸੀ। ਹੁਣ ਇਹ ਜਿਹੜੀ ਟ੍ਰੇਡ ਕੀਤੀ ਕਿਹੜੇ ਬੇਸ ਤੇ ਕੀਤੀ ਆ, ਸੋ ਇਹਦੇ ਵਾਸਤੇ ਤੁਹਾਨੂੰ ਨਾ ਆਪਾਂ ਲੌਜਿਕ ਵਿਖਾਉਂਦੇ ਆ। ਸੋ ਦੇਖੋ ਇੱਥੇ ਥੋੜ੍ਹਾ ਜਿਹਾ ਆਪਾਂ ਇਹਨੂੰ ਛੋਟਾ ਕਰ ਲਈਏ। ਸੋ ਆ ਜਿਹੜਾ ਸਪੋਰਟ ਆ ਪੰਜੀ ਅੱਠ ਸੌ ਤਰੇਹਠ, ਇਹਦੇ ਬਾਰੇ ਦੇਖੋ ਸੋਮਵਾਰ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਸੋਮਵਾਰ ਨੂੰ ਜਿਹੜੀ ਸ਼ਾਮ ਨੂੰ ਵੀਡੀਓ ਪਾਈ ਸੀ ਮੰਗਲਵਾਰ ਬਾਰੇ, ਸੋ ਉਹਦੇ ਵਿੱਚ ਵੀ ਬਹੁਤ ਜ਼ਿਕਰ ਕੀਤਾ ਸੀ ਇਹਦਾ ਕਿ ਬਹੁਤ ਮਜ਼ਬੂਤ ਲੈਵਲ ਹੈ, ਕਿਉਂਕਿ ਇਸ ਲੈਵਲ ਨੂੰ ਬਹੁਤ ਵਾਰ ਮਾਰਕੀਟ ਨੇ ਟੱਚ ਕੀਤਾ ਹੈ, ਬਹੁਤ ਵਾਰ। ਦੇਖੋ ਇੱਥੇ ਇੱਕ ਵਾਰ, ਫਿਰ ਇੱਥੇ ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ, ਛੇ, ਸੱਤ, ਅੱਠ, ਅੱਠ ਵਾਰ ਇਸ ਲੈਵਲ ਨੂੰ ਟੱਚ ਕੀਤਾ ਸੀ। ਸੋ ਇਸ ਲੈਵਲ ਦੇ ਕੋਲੋਂ ਇਸੇ ਕਰਕੇ ਇੰਨੀ ਤਗੜੀ ਬਾਇੰਗ ਆਈ ਹੈ। ਇਸ ਤੋਂ ਪਹਿਲਾਂ ਦੇਖੋ, ਜਦੋਂ ਇਸ ਲੈਵਲ ਦੇ ਕੋਲੋਂ ਬਾਇੰਗ ਆਈ ਸੀ, ਆ ਜਿਹੜੀ ਬਾਇੰਗ ਇੱਥੋਂ ਆਈ ਸੀ, ਦੇਖੋ ਕਿੱਡੀ ਵੱਡੀ ਆਈ ਸੀ। ਸੋ ਜਦੋਂ ਦੇਖੋ ਸਪੋਰਟ ਤੋਂ ਜਾਂ ਫਿਰ ਰੈਜ਼ਿਸਟੈਂਸ ਤੋਂ, ਜਦੋਂ ਮੰਨ ਲਓ ਸਪੋਰਟ ਤੋਂ ਮਾਰਕੀਟ ਪਹਿਲੀ ਵਾਰ ਉੱਤੇ ਗਈ ਹੁੰਦੀ ਆ, ਦੂਜੀ ਵਾਰ ਜਦੋਂ ਉੱਤੇ ਜਾਂਦੀ ਆ, ਦੂਜੀ ਵਾਰ ਪਹਿਲੀ ਵਾਰ ਤੋਂ ਵੀ ਤੇਜ਼ ਜਾਂਦੀ ਆ ਤੇ ਪਹਿਲੀ ਵਾਰ ਤੋਂ ਵੀ ਜ਼ਿਆਦਾ ਵੱਡਾ ਮੂਵ ਆਉਂਦਾ ਹੈ। ਇਸੇ ਤਰ੍ਹਾਂ ਰੈਜ਼ਿਸਟੈਂਸ ਤੋਂ ਜੇ ਇੱਕ ਵਾਰ ਦੇਖੋ ਨਿਫਟੀ ਥੱਲੇ ਗਈ ਆ, ਮਾਰਕੀਟ ਥੱਲੇ ਗਈ ਆ, ਦੂਜੀ ਵਾਰ ਜੇ ਉਹਦੇ ਕੋਲੋਂ ਥੱਲੇ ਜਾਂਦੀ ਆ, ਸੋ ਦੂਜੀ ਵਾਰ ਪਹਿਲੀ ਵਾਰ ਨਾਲੋਂ ਵੀ ਵੱਡਾ ਮੂਵ ਆਉਂਦਾ ਹੈ। ਸੋ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਹ ਚੀਜ਼ ਦੇਖੀ ਇੱਧਰ ਕਿ ਨਿਫਟੀ ਜਦੋਂ ਦੇਖੋ ਪੰਜੀ ਅੱਠ ਸੌ ਤਰੇਹਠ ਤੋਂ ਪਹਿਲੀ ਵਾਰ ਉੱਤੇ ਗਈ ਆ, ਸੋ ਇੱਕ ਦਿਨ ਦੇ ਵਿੱਚ ਤਾਂ ਇੱਥੋਂ ਤੱਕ ਹੀ ਗਈ ਸੀ, ਪਰ ਦੋ ਦਿਨ ਲਾ ਕੇ ਇੱਥੋਂ ਤੱਕ ਗਈ ਸੀ। ਹੁਣ ਭਾਵੇਂ ਦੇਖੋ ਦੋ ਦਿਨ ਲਾ ਕੇ ਇੱਥੋਂ ਤੱਕ ਗਈ ਏ, ਪਰ ਇੱਧਰ ਕਿਉਂਕਿ ਦੂਜੀ ਵਾਰ ਇਹਦੇ ਕੋਲ ਆਈ ਆ ਸਪੋਰਟ ਕੋਲ, ਸੋ ਇੱਥੋਂ ਇੱਕ ਦਿਨ ਦੇ ਵਿੱਚ ਹੀ ਦੋ ਦਿਨ ਜਿੰਨਾ ਮੂਵ ਕਰ ਸਕਦੀ ਆ ਇੱਕ ਦਿਨ ਦੇ ਵਿੱਚ ਹੀ। ਸੋ ਜਿਹੜਾ ਆ ਹਾਈ ਆ, ਇਹਦੇ ਆਸ-ਪਾਸ ਨਿਫਟੀ ਪੱਕਾ ਜਾਊਗੀ। ਸੋ ਇਸੇ ਚੀਜ਼ ਨੂੰ ਮਾਈਂਡ ਦੇ ਵਿੱਚ ਰੱਖ ਕੇ ਆਪਾਂ ਇਹ ਟ੍ਰੇਡ ਕੀਤੀ ਸੀ। ਸੋ ਇਹਦੇ ਵਿੱਚ ਦੇਖੋ ਜਦੋਂ ਆਪਾਂ ਟ੍ਰੇਡ ਕੀਤੀ ਆ, ਸੋ ਜਿਹੜਾ ਮਜ਼ਬੂਤ ਸਪੋਰਟ ਆਪਣਾ ਇੱਥੇ ਬਣ ਡਿਆ ਸੀ, ਜਿਹਦੇ ਬ੍ਰੇਕ ਹੋਣ ਦੇ ਚਾਂਸ ਨਹੀਂ ਸੀ, ਛੱਬੀ ਜ਼ੀਰੋ ਪੰਜੀ। ਇਹ ਮਜ਼ਬੂਤ ਕਿਉਂ ਸੀ? ਕਿਉਂਕਿ ਦੇਖੋ ਇੱਥੋਂ ਮਾਰਕੀਟ ਇੱਕ ਵਾਰ ਡਿੱਗੀ ਆ, ਫਿਰ ਦੂਜੀ ਵਾਰ ਡਿੱਗੀ ਆ, ਦੋ ਵਾਰ ਡਿੱਗ ਚੁੱਕੀ ਸੀ, ਇਸ ਕਰਕੇ ਇਹ ਲੈਵਲ ਮਜ਼ਬੂਤ ਸੀ। ਹੁਣ ਇਹ ਪਹਿਲਾਂ ਰੈਜ਼ਿਸਟੈਂਸ ਸੀ, ਹੁਣ ਸਪੋਰਟ ਬਣ ਗਿਆ। ਸੋ ਆਪਾਂ ਦੇਖੋ ਇੱਥੇ ਐਂਟਰੀ ਕੀਤੀ ਸੀ ਇੱਥੇ, ਤੇ ਇੱਥੇ ਆਪਾਂ ਛੱਬੀ ਜ਼ੀਰੋ ਪੰਜੀ ਯਾਨੀ ਕਿ ਸਪੋਰਟ ਤੋਂ ਵੀਹ ਪੁਆਇੰਟ ਥੱਲੇ ਆਪਾਂ ਸਟਾਪ ਲੋਸ ਰੱਖਿਆ ਸੀ। ਹੁਣ ਆਪਣੀ ਐਂਟਰੀ ਇੱਥੇ ਹੋਈ ਹੈ। ਹੁਣ ਮਾਰਕੀਟ ਮੈਨੂੰ ਲੱਗਣ ਡਿਆ ਸੀ ਕਿ ਇੱਥੋਂ ਸਿੱਧੀ ਇੰਨੇ ਉੱਤੇ ਮਤਲਬ ਕਿ ਤੁਰੀ ਜਾਊਗੀ, ਥੱਲੇ ਆਉਣ ਦੀ ਸੰਭਾਵਨਾ ਘੱਟ ਸੀ। ਪਰ ਮੈਂ ਪਲਾਨ ਉਸ ਦੇ ਹਿਸਾਬ ਨਾਲ ਕੀਤਾ ਸੀ ਕਿ ਜੇ ਥੱਲੇ ਵੀ ਆ ਜਾਊਗੀ, ਸੋ ਇਹਨੂੰ ਟੱਚ ਕਰਕੇ ਉੱਤੇ ਚੱਲ ਜਾਣਾ ਇਹਨੇ, ਸੋ ਆਪਣਾ ਸਟਾਪ ਲੋਸ ਨਹੀਂ ਹਿੱਟ ਹੋਣਾ। ਫਿਰ ਵੀ ਉੱਤੇ ਮਤਲਬ ਕਿ ਉੱਥੋਂ ਤੱਕ ਚਲੀ ਜਾਣਾ ਜਿੱਥੋਂ ਤੱਕ ਆਪਾਂ ਮਤਲਬ ਕਿ ਆਈਡੀਆ ਲਾਇਆ, ਜਿੱਥੋਂ ਤੱਕ ਆਪਾਂ ਐਨਾਲਿਸਿਸ ਕੀਤਾ ਹੋਇਆ। ਸੋ ਇਸ ਪਲਾਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ, ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਟ੍ਰੇਡ ਕੀਤੀ ਸੀ। ਹੁਣ ਜਦੋਂ ਦੇਖੋ ਆਪਾਂ ਇਸ ਟ੍ਰੇਡ ਦੇ ਵਿੱਚ ਐਂਟਰੀ ਕਰ ਲਈ, ਸੋ ਉਸ ਤੋਂ ਬਾਅਦ ਆ ਦੇਖੋ ਆਪਾਂ ਕੈਂਡਲਸਟਿਕ ਪੈਟਰਨ ਵੀ ਧਿਆਨ ਦੇ ਨਾਲ ਦੇਖਦੇ ਰਹੇ, ਤੇ ਫਿਰ ਆਪਾਂ ਚਲੇ ਗਏ ਤੀਹ ਮਿੰਟ ਦੇ ਟਾਈਮ ਫਰੇਮ ਤੇ। ਤੇ ਤੀਹ ਮਿੰਟ ਦੇ ਟਾਈਮ ਫਰੇਮ ਤੇ ਕੀ ਹੋਇਆ? ਤੀਹ ਮਿੰਟ ਦੇ ਟਾਈਮ ਫਰੇਮ ਤੇ ਇੱਕ ਹੈਮਰ ਕੈਂਡਲ ਬਣਿਆ, ਆਹ ਵਾਲਾ। ਹੁਣ ਇਹ ਜਿਹੜਾ ਹੈਮਰ ਕੈਂਡਲ ਬਣਿਆ ਨਾ, ਬਹੁਤ ਮਜ਼ਬੂਤ ਸਪੋਰਟ ਤੇ ਬਣ ਗਿਆ। ਹੁਣ ਆਹ ਦੇਖੋ, ਜਿਸ ਲੈਵਲ ਨੂੰ ਟੱਚ ਕਰਕੇ ਨਿਫਟੀ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਉੱਤੇ ਗਈ ਸੀ, ਉਸੇ ਲੈਵਲ ਦੇ ਉੱਤੇ ਤੀਹ ਮਿੰਟ ਦਾ ਹੈਮਰ ਬਣ ਗਿਆ। ਹੁਣ ਜਦੋਂ ਇਹ ਤੀਹ ਮਿੰਟ ਦਾ ਹੈਮਰ ਬਣ ਗਿਆ, ਆਪਾਂ ਸਟਾਪ ਲਾਸ ਨੂੰ ਇੱਥੋਂ ਚੁੱਕਿਆ, ਇੱਥੇ ਲੈ ਆਂਦਾ।
ਹੁਣ ਦੇਖੋ ਇੱਥੇ ਛੋਟਾ ਜਿਹਾ ਆਪਣਾ ਸਟਾਪ ਲਾਸ ਆ, ਟਾਰਗੇਟ ਬਹੁਤ ਵੱਡਾ ਸੀ। ਫਿਰ ਉਸ ਤੋਂ ਬਾਅਦ ਮਾਰਕੀਟ ਉੱਤੇ ਜਾਂਦੀ ਰਹੀ ਤੇ ਉੱਤੇ ਜਾ ਕੇ ਜਦੋਂ ਇੱਥੇ ਰਿਜੈਕਸ਼ਨ ਆਉਣੇ ਸ਼ੁਰੂ ਹੋ ਗਏ, ਮਾਰਕੀਟ ਦੇ ਵਿੱਚ ਫਲੋ ਨਹੀਂ ਰਿਹਾ, ਰਿਜੈਕਸ਼ਨ ਆਉਣੇ ਸ਼ੁਰੂ ਹੋ ਗਏ, ਕੈਂਡਲ ਉੱਤੇ ਵਿਕ ਛੱਡਣੀ ਸ਼ੁਰੂ ਕਰਤੀ। ਸੋ ਉਸ ਤੋਂ ਬਾਅਦ ਆਪਾਂ ਇੱਥੇ ਜਾ ਕੇ ਐਗਜ਼ਿਟ ਕੀਤਾ ਇਹਦੇ ਵਿੱਚ। ਸੋ ਬਹੁਤ ਵਧੀਆ ਪ੍ਰੋਫਿਟ ਹੋਇਆ, ਪ੍ਰੀਮੀਅਮ ਦੇ ਹਿਸਾਬ ਦੇ ਨਾਲ ਪੰਜਾਹ ਪੁਆਇੰਟਾਂ ਦਾ ਪ੍ਰੋਫਿਟ ਹੋਇਆ। ਸੋ ਇਹ ਸੀ ਅੱਜ ਦੀ ਆਪਣੀ ਦੇਖੋ ਟ੍ਰੇਡ ਜਿਹੜੀ ਦੇਖੋ ਅੱਜ ਆਪਾਂ ਕੀਤੀ, ਇਹਦੇ ਬਾਰੇ ਵੀਡੀਓ ਵੀ ਪਾਈ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੱਲ੍ਹ ਬਾਰੇ, ਯਾਨੀ ਕਿ ਵੀਰਵਾਰ ਬਾਰੇ, ਕਿ ਵੀਰਵਾਰ ਵਾਸਤੇ ਆਪਣਾ ਕੀ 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 ਪਲਾਨ ਨੇ। ਸੋ ਦੇਖੋ ਵੀਰਵਾਰ ਵਾਸਤੇ ਸਭ ਤੋਂ ਪਹਿਲਾ ਪਲਾਨ, ਹੁਣ ਦੇਖੋ ਅਪ ਟ੍ਰੈਂਡ ਆ। ਸੋ ਸਭ ਤੋਂ ਪਹਿਲਾ ਪਲਾਨ ਆਪਣਾ ਕਿਹੜੇ ਬੰਨੇ ਵਾਸਤੇ ਹੋਣਾ ਚਾਹੀਦਾ? ਉੱਤੇ ਵਾਸਤੇ ਹੋਣਾ ਚਾਹੀਦਾ। ਇੱਕ ਵਾਰ ਇਹਨੂੰ ਆਪਾਂ ਕੱਟ ਲਈਏ। ਸੋ ਉੱਤੇ ਵਾਸਤੇ ਜਿਹੜਾ ਆਪਣਾ ਪਲਾਨ ਆ ਉਹ ਇਹ ਆ ਕਿ ਛੱਬੀ ਇੱਕ ਸੌ ਇਕਵੰਜਾ, ਇਹ ਜਿਹੜਾ ਲੈਵਲ ਆ ਇਹ ਆਪਣਾ ਆ ਮਜ਼ਬੂਤ ਸਪੋਰਟ। ਕਿਉਂ ਮਜ਼ਬੂਤ ਸਪੋਰਟ ਆ? ਰੀਜ਼ਨ ਦੱਸਦਾ ਤੁਹਾਨੂੰ। ਦੇਖੋ ਜਦੋਂ ਮਾਰਕੀਟ ਉੱਤੇ ਜਾਣ ਡਈ ਸੀ, ਇੱਥੇ ਆ ਕੇ ਰੈੱਡ ਕੈਂਡਲ ਬਣਿਆ, ਸੋ ਇੱਥੋਂ ਇੱਕ ਰਾਂ ਰਿਜੈਕਸ਼ਨ ਮਿਲਿਆ, ਫਿਰ ਉਸ ਤੋਂ ਬਾਅਦ ਆ ਪ੍ਰਾਈਸ ਐਕਸ਼ਨ ਬਣਾ ਕੇ ਉੱਤੇ ਗਈ ਆ। ਤੇ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਇਸ ਕੈਂਡਲ ਦੀ ਬਾਡੀ ਇਸ ਤੋਂ ਥੱਲੇ ਰਹੀ ਆ, ਇੰਨੇ ਦੇਖੋ ਇਹਨੂੰ ਇਹਦੇ ਕੋਲੋਂ ਹੀ ਸ਼ੂਟਿੰਗ ਸਟਾਰ ਬਣਾ ਕੇ ਥੱਲੇ ਗਈ ਆ। ਤੇ ਥੋੜ੍ਹਾ ਜਿਹਾ ਵੱਡੇ ਟਾਈਮ ਫਰੇਮ ਤੇ ਆਪਾਂ ਜਾਂਦੇ ਆ, ਸੋ ਜੇ ਆਪਾਂ ਆਵਰਲੀ ਟਾਈਮ ਫਰੇਮ ਤੇ ਜਾਂਦੇ ਆ, ਸੋ ਆਵਰਲੀ ਟਾਈਮ ਫਰੇਮ ਤੇ ਆਪਾਂ ਨੂੰ ਇਹ ਕਲੀਅਰ ਨਜ਼ਰ ਆ ਜਾਂਦਾ। ਆ ਦੇਖੋ ਕਿਸੇ ਵੀ ਕੈਂਡਲ ਦੀ, ਕਿਸੇ ਵੀ ਆਵਰਲੀ ਕੈਂਡਲ ਦੀ ਜਿਹੜੀ ਬਾਡੀ ਆ ਇਸ ਤੋਂ ਉੱਤੇ ਨਹੀਂ ਗਈ। ਤੇ ਫਿਰ ਜੇ ਆਪਾਂ ਤੀਹ ਮਿੰਟ ਦੇ ਟਾਈਮ ਫਰੇਮ ਤੇ ਆਉਂਦੇ ਆ, ਸੋ ਤੀਹ ਮਿੰਟ ਦੇ ਟਾਈਮ ਫਰੇਮ ਤੇ ਤੁਸੀਂ ਦੇਖੋ ਇੱਥੇ ਰੈੱਡ ਕੈਂਡਲ ਬਣਿਆ, ਇੱਕ ਰਾਂ ਦੇਖੋ ਇੱਥੋਂ ਸਪੋਰਟ ਲਿਆ, ਫਿਰ ਦੇਖੋ ਦੂਜੀ ਵਾਰ ਵੀ ਇੱਥੋਂ ਸਪੋਰਟ ਲਿਆ। ਸੋ ਇਸ ਕਰਕੇ ਜਿਹੜਾ ਲੈਵਲ ਹੈ ਕੱਲ੍ਹ ਵਾਸਤੇ ਬਹੁਤ ਇੰਪੋਰਟੈਂਟ ਆ, ਛੱਬੀ ਇੱਕ ਸੌ ਇਕਵੰਜਾ। ਸੋ ਛੱਬੀ ਇੱਕ ਸੌ ਇਕਵੰਜਾ ਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਪਹਿਲਾ ਪਲਾਨ ਕੱਲ੍ਹ ਵਾਸਤੇ, ਪਹਿਲਾ ਪਲਾਨ। ਬਾਕੀ ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਕਨਫਰਮ ਕਰਨਾ ਚਾਹੁੰਦਾ, ਜਿਹੜੀਆਂ ਵੀ ਮੈਂ ਟ੍ਰੇਡਾਂ ਤੁਹਾਨੂੰ ਦੇਣਾ ਮੈਂ ਸੇਫ ਟ੍ਰੇਡਾਂ ਦੇਣਾ। ਮੈਂ ਤੁਹਾਨੂੰ ਇਹ ਨਹੀਂ ਕਹਿਣਾ ਜਿਵੇਂ ਦੇਖੋ ਮੈਂ ਕਰਦਾ ਟ੍ਰੇਡ, ਜਿੱਦਾਂ ਦੇਖੋ ਆ ਸਪੋਰਟ ਆ, ਸਪੋਰਟ ਤੋਂ ਮੈਂ ਵੀਹ ਪੁਆਇੰਟ ਥੱਲੇ ਰੱਖ ਕੇ ਐਂਟਰੀ ਕਰ ਲੂੰਗਾ, ਕਿਉਂਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਸਟਾਪ ਲੋਸ ਦੇਣ ਦੇ ਵਿੱਚ। ਜੇ ਮੇਰਾ ਤਿੰਨ ਟ੍ਰੇਡਾਂ ਦੇ ਵਿੱਚ ਵੀ ਸਟਾਪ ਲੋਸ ਹੋ ਜਾਊਗਾ ਤੇ ਚੌਥੀ ਦੇ ਵਿੱਚ ਪ੍ਰੋਫਿਟ ਹੋ ਜਾਊਗਾ, ਤਾਂ ਵੀ ਮੇਰਾ ਓਵਰਆਲ ਪ੍ਰੋਫਿਟ ਹੋ ਜਾਂਦਾ ਹੈ, ਕਿਉਂਕਿ ਮੈਂ ਪ੍ਰੋਫਿਟ ਲੈਣ ਡਿਆ ਪੰਜਾਹ ਪੁਆਇੰਟ ਦੇ, ਸੱਤਰ ਪੁਆਇੰਟ ਦੇ, ਅੱਸੀ ਪੁਆਇੰਟ ਦੇ, ਤੇ ਸਟਾਪ ਲੋਸ ਮੈਂ ਲੈਣ ਡਿਆ ਦਸ ਪੁਆਇੰਟ ਦੇ, ਪੰਦਰਾਂ ਪੁਆਇੰਟ ਦੇ ਤੇ ਵੱਧ ਤੋਂ ਵੱਧ ਵੀਹ ਪੁਆਇੰਟ ਦੇ। ਸੋ ਮੈਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਇਸ ਕਰਕੇ, ਤੇ ਇਹ ਰੀਜ਼ਨ ਆ। ਤੇ ਬਾਕੀ ਮੈਂ ਚਾਹੁੰਦਾ ਕਿਉਂਕਿ ਸਾਰਿਆਂ ਦੀ ਜਿਹੜੀ ਸਾਈਕੋਲੋਜੀ ਆ, ਮੈਂਟੈਲਿਟੀ ਉਨੀ ਸਟਰੋਂਗ ਨਹੀਂ ਹੁੰਦੀ, ਇਸੇ ਕਰਕੇ ਤੁਹਾਡੇ ਵਾਸਤੇ ਜਿਹੜੀਆਂ ਵੀ ਟ੍ਰੇਡਾਂ ਆਪਾਂ ਸ਼ੇਅਰ ਕਰਦੇ ਹਾਂ, ਚਾਹੇ WhatsApp channel ਤੇ, Instagram channel ਤੇ ਜਾਂ ਫਿਰ ਵੀਡੀਓ ਦੇ ਵਿੱਚ, ਆਪਾਂ ਹਮੇਸ਼ਾ ਕਨਫਰਮੇਸ਼ਨ ਵਾਲੀ ਟ੍ਰੇਡ ਤੁਹਾਨੂੰ ਦੱਸਦੇ ਹਾਂ ਕਿ ਆ ਜਿਵੇਂ ਸਪੋਰਟ ਆ, ਇਹਦੇ ਉੱਤੇ ਆ ਕੇ ਕੋਈ ਕੈਂਡਲਸਟਿਕ ਪੈਟਰਨ ਬਣੇ, ਕੋਈ ਹੈਮਰ ਬਣੇ ਪੰਦਰਾਂ ਮਿੰਟ ਦਾ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣੇ, ਤੇ ਉਹਦਾ ਹਾਈ ਬ੍ਰੇਕ ਹੋਣ ਤੇ ਫਿਰ ਟ੍ਰੇਡ ਕਰੋ ਤੇ ਉਹਦਾ ਲੋ ਸਟਾਪ ਲੋਸ ਲਾ ਲਓ।
ਸੋ ਇਹ ਆਪਣਾ ਪਹਿਲਾ ਪਲਾਨ ਹੋ ਗਿਆ। ਦੂਜੇ ਪਲਾਨ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਛੱਬੀ ਦੋ ਸੌ ਅੱਸੀ ਇਹ ਆਪਣਾ ਆਲ ਟਾਈਮ ਹਾਈ, ਤੇ ਕੱਲ ਨੂੰ ਹੋ ਸਕਦਾ ਹੈ ਬ੍ਰੇਕ ਹੋ ਜੇ ਤੇ ਜਾਂ ਫਿਰ ਇਸ ਲੈਵਲ ਦੇ ਕੋਲ ਆ ਕੇ ਇਸ ਲੈਵਲ ਦੇ ਕੋਲ ਆ ਕੇ ਜੇ ਮਲਟੀ ਟਾਈਮ ਫਰੇਮ ਤੇ, ਮਲਟੀ ਟਾਈਮ ਫਰੇਮ ਯਾਨੀ ਕਿ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਇਹ ਜਿਹੜੇ ਚਾਰ ਟਾਈਮ ਫਰੇਮ ਨੇ, ਇਹਨਾਂ ਚਾਰਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਦੇ ਆ ਛੱਬੀ ਦੋ ਸੌ ਅੱਸੀ ਦੇ ਕੋਲ, ਸੋ ਫਿਰ ਨਿਫਟੀ ਦੇ ਵਿੱਚ ਥੱਲੇ ਵਾਸਤੇ ਆਪਾਂ ਨੂੰ ਇੱਕ ਬਹੁਤ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣਾ ਦੂਜਾ ਪਲਾਨ। ਸੋ ਇਹ ਦੋ ਪਲਾਨ ਨੇ ਕੱਲ ਵਾਸਤੇ। ਬਾਕੀ ਦੇਖਦੇ ਹਾਂ ਓਪਨਿੰਗ ਤੋਂ ਜੀ। ਦੇਖੋ, ਜਿਹੜਾ ਆਪਣਾ ਛੱਬੀ ਇੱਕ ਸੌ ਇਕਵੰਜਾ ਤੋਂ ਲੈ ਕੇ ਛੱਬੀ ਦੋ ਸੌ ਅੱਸੀ ਆ, ਇਹ ਜਿਹੜਾ ਜ਼ੋਨ ਆ ਇੱਕ ਸੌ ਤੀਹ ਪੁਆਇੰਟਾਂ ਦਾ ਜ਼ੋਨ ਆ। ਸੋ ਇਹਦੇ ਵਿਚਕਾਰ ਜੇ ਨਿਫਟੀ ਓਪਨ ਹੁੰਦੀ ਹੈ ਫਿਰ ਤਾਂ ਆਪਣੇ ਇਹੀ ਪਲਾਨ ਰਹਿਣਗੇ। ਜੇ ਇਸ ਤੋਂ ਉੱਤੇ ਓਪਨ ਹੁੰਦੀ ਹੈ ਜਾਂ ਫਿਰ ਇਸ ਤੋਂ ਥੱਲੇ ਓਪਨ ਹੁੰਦੀ ਹੈ, ਫਿਰ ਆਪਾਂ ਨੂੰ ਪਲਾਨ ਚੇਂਜ ਕਰਨੇ ਪੈਣਗੇ। ਤੇ ਜਿਹੜੇ ਪਲਾਨ ਦੇਖੋ ਆਪਾਂ ਚੇਂਜ ਕਰਾਂਗੇ, ਉਹ ਤੁਹਾਨੂੰ ਇਨਫੋਰਮ ਕਰਾਂਗੇ ਆਪਾਂ WhatsApp channel ਤੇ, Instagram channel ਤੇ। ਸੋ ਇਸ ਕਰਕੇ WhatsApp channel, Instagram channel ਨੂੰ ਜੁਆਇਨ ਕਰਕੇ ਰੱਖੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕੱਲ ਨੂੰ।